ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਸਾਡਾ take home ration. Take home ration ਦੇ ਨਾਲ ਸੰਬੰਧਿਤ ਵੀਡੀਓ ਕੱਲ੍ਹ ਵੀ ਮੈਂ ਪਾ ਚੁੱਕੀ ਹਾਂ, ਜਿਹਦੇ ਵਿੱਚ ਆਪਾਂ ਟੇਕ ਹੋਮ ਰਾਸ਼ਨ ਜਿਹੜਾ ਉਹ ਕਿਵੇਂ ਕੱਢਣਾ ਹੈਗਾ, ਉਹ ਉਹ ਦੇਖਿਆ ਸੀ। ਸੋ ਟੇਕ ਹੋਮ ਰਾਸ਼ਨ ਇਸ ਮਹੀਨੇ ਦਾ ਥੋੜ੍ਹਾ ਜਿਹਾ ਡਿਫਰੈਂਟ ਆ। ਜਿੱਥੇ ਆਪਾਂ ਬੱਚਿਆਂ ਬੱਚਿਆਂ ਦਾ ਜਾਂ ਲਾਭਪਾਤਰੀਆਂ ਦਾ ਟੇਕ ਹੋਮ ਰਾਸ਼ਨ ਪੋਸ਼ਣ ਟਰੈਕਰ 'ਤੇ ਔਨਲਾਈਨ ਕਰਦੇ ਹਾਂ, ਉੱਥੇ ਇਸ ਵਾਰ ਥੋੜ੍ਹਾ ਜਿਹਾ ਡਿਫਰੈਂਟ ਜਿਹੜੀ ਆ ਅਪਡੇਟ ਆਈ ਆ। ਇਸ ਕਰਕੇ ਮੈਂ ਅੱਜ ਦੀ ਵੀਡੀਓ ਬਣਾ ਰਹੀ ਹਾਂ। ਅਤੇ ਤੁਸੀਂ ਦੇਖ ਸਕਦੇ ਹੋ, ਇੱਥੇ ਮੇਰੇ ਕੋਲ ਇੱਕ ਮੈਸੇਜ ਜਿਹੜਾ ਆ WhatsApp float ਹੋ ਰਿਹਾ ਹੈ ਕਿ ਸਮੂਹ ਸੀ ਡੀ ਪੀ ਓ, ਸੁਪਰਵਾਈਜ਼ਰ ਅਤੇ ਆਂਗਣਵਾੜੀ ਵਰਕਰਾਂ ਦੇ ਧਿਆਨ ਦੇ ਲਈ ਇਹ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨ ਦੇ ਸਟਾਕ ਦੀ ਗੱਲ ਹੈਗੀ ਆ। ਕਹਿੰਦੇ ਕਿ ਜੂਨ ਮਹੀਨੇ 'ਚ ਪੰਜ ਤਰੀਕ ਤੋਂ ਪਹਿਲਾਂ ਪੋਸ਼ਣ ਟਰੈਕਰ 'ਤੇ ਅਪਡੇਟ ਕਰ ਲਿਆ ਜਾਵੇ। ਇਹਦਾ ਮਤਲਬ ਹੈ ਕਿ ਜੇਕਰ ਆਪਾਂ ਪਹਿਲਾਂ ਬੇਫਿਕਰ ਹੋ ਜਾਂਦੇ ਸੀਗੇ ਵੀ ਆਪਾਂ ਹਫਤੇ ਬਾਅਦ, ਮੰਨ ਲਓ ਆਪਾਂ ਟੇਕ ਹੋਮ ਕਰਨਾ ਆ, ਤਾਂ ਆਪਾਂ ਸੱਤ ਦਿਨ ਬਾਅਦ ਵੀ ਕਰ ਸਕਦੇ ਸੀ, ਵੀ ਪੱਚੀ ਦਿਨਾਂ ਦਾ ਆਪਾਂ ਸੱਤ ਦਿਨ ਬਾਅਦ ਵੀ ਭਰ ਸਕਦੇ ਸੀਗੇ, ਹੈ ਨਾ। ਪਰ ਹੁਣ ਜਿਹੜਾ ਆ ਇਹ ਅਪਡੇਸ਼ਨ ਆਈ ਹੈ ਕਿ ਜੇਕਰ ਮੰਨ ਲਓ ਪੰਜ ਦਿਨ ਲੈ ਰਹਿ ਗਏ, ਮੰਨ ਲਓ ਵੀ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਦੇ ਵਿੱਚ ਵਿੱਚ ਹੀ ਅਸੀਂ ਪੱਚੀ ਦਿਨਾਂ ਦਾ ਖਾਣਾ ਭਰ ਸਕਦੇ ਹਾਂ। ਜੇਕਰ ਛੇ ਤਰੀਕ ਹੋ ਗਈ ਤਾਂ ਆਪਾਂ ਚੌਵੀ ਦਿਨਾਂ ਦਾ ਭਰ ਸਕਾਂਗੇ, ਠੀਕ ਹੈ। ਮੀਨਜ਼ ਤੁਹਾਡੇ ਮ ਜਿੰਨੇ ਮਹੀਨੇ ਦੇ ਦਿਨ ਹੈਗੇ ਆ, ਜੇਕਰ ਉਹ ਘੱਟਦੇ ਜਾਣਗੇ ਤਾਂ ਉਨਾ ਹੀ ਤੁਸੀਂ ਘੱਟ ਖਾਣਾ ਭਰ ਸਕੋਗੇ, ਠੀਕ ਹੈ। ਦੂਜੀ ਗੱਲ ਵੀ ਜੇਕਰ ਤੁਸੀਂ ਜਿੰਨਾ ਤੁਹਾਡੇ ਕੋਲ ਫੀਡ ਹੈਗੀ ਹੈ, ਜੇਕਰ ਘੱਟ ਦਿਨਾਂ ਦਾ ਭਰਨਾ, ਜੇ ਤਾਂ ਪੱਚੀ ਦਿਨਾਂ ਦਾ ਭਰਨਾ ਤਾਂ ਫਿਰ ਤੋਂ ਤੁਹਾਨੂੰ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਦੇ ਵਿੱਚ ਵਿੱਚ ਭਰਨਾ ਪੈਣਾ। ਮਤਲਬ ਅੱਜ ਚਾਰ ਤਰੀਕ ਆ, ਅੱਜ ਦਾ ਅਤੇ ਕੱਲ੍ਹ ਦਾ ਦਿਨ ਹੈ ਵੀ ਆਪਾਂ ਟੇਕ ਹੋਮ ਕਰ ਸਕੀਏ, ਠੀਕ ਹੈ। ਦੂਸਰੇ ਨੰਬਰ 'ਤੇ ਜੇਕਰ ਤੁਸੀਂ ਘੱਟ ਦਿਨਾਂ ਦਾ ਕਰਨਾ ਹੈ, ਠੀਕ ਹੈ, ਤਾਂ ਉੱਥੇ ਜਿਹੜੀ ਆਪਸ਼ਨ ਆ ਉਹ ਵੀ ਚੇਂਜ ਹੋ ਚੁੱਕੀ ਹੈ। ਹੁਣ ਜਿਹੜੀ ਆਪਸ਼ਨ ਆ ਉਹ ਸੱਤ, ਪੰਦਰਾਂ ਅਤੇ ਪੱਚੀ ਦਿਨਾਂ ਦੀ ਆ ਰਹੀ ਹੈ, ਠੀਕ ਹੈ। ਇਹ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਅਪਡੇਟ ਕਰਕੇ, ਠੀਕ ਹੈ। ਪਰ ਇਸ ਮੈ ਮੈਸੇਜ ਦੇ ਮੁਤਾਬਕ ਜਿਹੜਾ ਹੈ ਵੀ ਇਹਨਾਂ ਨੇ ਕਿਹਾ ਕਿ ਪੰਜ ਤਰੀਕ ਤੋਂ ਪਹਿਲਾਂ ਹੀ ਪੋਸ਼ਣ ਟਰੈਕਰ 'ਤੇ ਅਪਡੇਟ ਕਰ ਲਵੋ, ਕਿਉਂਕਿ ਪੋਸ਼ਣ ਟਰੈਕਰ ਐਪ ਦੇ ਨਵੇਂ ਵਰਜਨ ਵਿੱਚ ਟੀ ਐਚ ਆਰ ਇੱਕ ਤੋਂ ਲੈ ਕੇ ਪੱਚੀ ਤੱਕ ਗਿਣਤੀ ਆ ਰਹੀ ਹੈ, ਠੀਕ ਹੈ। ਇੱਥੇ ਪਰ ਇਹਨਾਂ ਨੇ ਇੱਕ ਤੋਂ ਪੱਚੀ ਕਿਹਾ, ਪਰ ਹੁਣ ਜਿਹੜਾ ਆਪਣੇ ਕੋਲੇ ਸੱਤ, ਪੰਦਰਾਂ ਅਤੇ ਪੱਚੀ ਦੀ ਆਪਸ਼ਨ ਹੀ ਆ ਰਹੀ ਹੈ, ਠੀਕ ਹੈ। ਸੋ ਜੇਕਰ ਟੀ ਐਚ ਆਰ ਜਿਹੜਾ ਆ ਪਹਿਲੇ ਹਫਤੇ ਦੀ ਗਿਣਤੀ ਨਾ ਭਰੇਗੀ ਤਾਂ ਇਹ ਅਪਡੇਟ ਨਹੀਂ ਹੋਣਾ। ਮਤਲਬ ਪੱਚੀ ਦਿਨ ਘੱਟੋ ਘੱਟ ਤੁਸੀਂ ਜੇਕਰ ਕਰਨੇ ਆ ਤਾਂ ਉਹਨੂੰ ਚਾਰ ਜਾਂ ਪੰਜ ਤਰੀਕ ਤੱਕ ਕਰਨਾ ਹੀ ਪਿਆ ਕਰਨਾ, ਠੀਕ ਹੈ। ਅਤੇ ਦੂਜੀ ਨੰਬਰ ਹੈਗਾ ਵੀ ਜੇਕਰ ਸਟਾਕ ਪੱਚੀ ਦਿਨਾਂ ਤੋਂ ਘੱਟ ਹੈਗਾ, ਠੀਕ ਹੈ, ਮੰਨ ਲਓ ਪੰਦਰਾਂ ਦਿਨਾਂ ਦਾ, ਤਾਂ ਪੰਦਰਾਂ ਦਿਨਾਂ ਨੂੰ ਹੀ ਮਾਰਕ ਕਰ ਦੇਣਾ, ਠੀਕ ਹੈ। ਜੇ ਵੀਹ ਦਿਨਾਂ ਦਾ ਤਾਂ ਪੰਦਰਾਂ ਦਿਨ ਮਾਰਕ ਕਰਕੇ ਬਾਕੀ ਦਿਨ ਜਿਹੜੇ ਆ ਡੇਲੀ ਡੇਲੀ ਤੁਹਾਨੂੰ ਕੱਢਣਾ ਪੈਣਾ।
ਠੀਕ ਹੈ। ਦੋ ਗੱਲਾਂ ਹੋ ਗਈਆਂ। ਜੇਕਰ ਤੁਸੀਂ ਪੱਚੀ ਪੱਚੀ ਦਿਨਾਂ ਦਾ ਕੱਢਣਾ ਤਾਂ ਤੁਹਾਨੂੰ ਚਾਰ ਜਾਂ ਪੰਜ ਤਰੀਕ ਤੱਕ ਜਿਹੜਾ ਆ ਭਰਨੇ ਹੀ ਪੈਣੇ ਆ, ਪੱਚੀ ਦਿਨ ਟੇਕ ਹੋਮ ਜਿਹੜਾ ਭਰਨਾ ਪੈਣਾ। ਜੇ ਛੇ ਤਰੀਕ ਨੂੰ ਭਰਾਂਗੇ ਤਾਂ ਪੱਚੀ ਦਿਨਾਂ ਦਾ ਭਰਿਆ ਨਹੀਂ ਜਾਣਾ, ਪੰਦਰਾਂ ਵਾਲੀ ਆਪਸ਼ਨ ਹੀ ਉੱਥੇ ਸਿਲੈਕਟ ਕਰਨੀ ਪੈਣੀ ਹੈ ਤੁਹਾਨੂੰ ਫਿਰ, ਠੀਕ ਹੈ। ਦੂਸਰੇ ਨੰਬਰ 'ਤੇ ਜੇ ਤੁਸੀਂ ਘੱਟ ਦਾ ਕਰਨਾ ਹੈ, ਘੱਟ ਦਿਨਾਂ ਦਾ, ਤਾਂ ਪੰਦਰਾਂ ਵਾਲੀ ਆਪਸ਼ਨ ਜਿਹੜੀ ਆ ਉਹ ਸਿਲੈਕਟ ਕਰਕੇ ਬਾਕੀ ਦਿਨਾਂ ਦਾ ਤੁਹਾਨੂੰ ਡੇਲੀ ਡੇਲੀ ਕੱਢਣਾ ਪੈਣਾ, ਠੀਕ ਹੈ। ਮੰਨ ਲਓ ਦਸ ਦਿਨਾਂ ਦਾ ਕਰਨਾ ਹੈ ਤਾਂ ਸੱਤ ਦਿਨ ਦਾ ਸਿਲੈਕਟ ਕਰਕੇ ਬਾਕੀ ਦਿਨ ਡੇਲੀ ਕੱਢਣੇ ਪੈਣੇ ਆ, ਠੀਕ ਹੈ। ਸੋ ਇਹ ਨਵੀਂ ਅਪਡੇਟ ਹੈਗੀ ਆ। ਅਤੇ ਇੱਕ ਉਹਨਾਂ ਨੇ ਕਿਹਾ ਕਿ ਗਰੋਥ ਮੋਨੀਟਰਿੰਗ ਜਿਹੜਾ ਆ ਉਹਦੇ ਵਿੱਚ ਬਹੁਤ ਬੱਚੇ ਜਿਹੜੇ ਆ ਸਵੀਅਰਲੀ ਸਟੰਡ ਜਾਂ ਅੰਡਰਵੇਟ ਆ ਰਹੇ ਆ, ਠੀਕ ਹੈ। ਤਾਂ ਇਹਦੇ ਵਿੱਚ ਇੱਕ ਮਹੀਨੇ ਦਾ ਉਹਨਾਂ ਨੇ ਸਮਾਂ ਦਿੱਤਾ ਹੈ। ਕਈ ਗਲਤੀ ਨਾਲ ਵੀ ਬੱਚੇ ਜਿਹੜੇ ਆ ਉਹ ਘੱਟ weight ਭਰੇ ਗਏ ਆ, ਹੈ ਨਾ। ਤਾਂ ਜੂਨ ਮਹੀਨੇ ਦਾ ਸਮਾਂ ਦਿੱਤਾ ਗਿਆ ਵੀ ਆਪਾਂ ਗਰੋਥ ਮੋਨੀਟਰਿੰਗ ਜਿਹੜੀ ਆ ਦੁਬਾਰਾ ਕਰਕੇ ਹਾਈਟ weight ਦਾ ਡਾਟਾ ਜਿਹੜਾ ਉਹਨੂੰ ਅਪਡੇਟ ਕਰ ਸਕੀਏ, ਠੀਕ ਹੈ। ਜੂਨ ਮਹੀਨੇ ਤੋਂ ਬਾਅਦ ਇਹ 'ਚ ਕੋਈ ਬਦਲਾਅ ਨਹੀਂ ਕੀਤਾ ਜਾ ਸਕਦਾ, ਇਸ ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਇਹਨੂੰ ਅਪਡੇਟ ਕਰਨਾ ਹੈ, ਠੀਕ ਹੈ। ਅਤੇ ਛੁੱਟੀਆਂ ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਹੀ ਹੈਗਾ ਵੀ ਆਪਾਂ ਛੁੱਟੀਆਂ ਦੇ ਵਿੱਚ ਵੀ ਹੋਮ ਵਿਜ਼ਿਟ ਕਰਕੇ ਆਪਣਾ ਪੋਸ਼ਣ ਟਰੈਕਰ ਓਪਨ ਕਰਨਾ ਹੀ ਕਰਨਾ, ਹੈ ਨਾ, ਕਿਉਂਕਿ ਹੋਮ ਵਿਜ਼ਿਟ ਦੀ ਆਪਸ਼ਨ ਆਉਂਦੀ ਹੈ, ਹੋਮ ਵਿਜ਼ਿਟ ਆਪਾਂ ਕਰਨਾ ਹੀ ਕਰਨਾ। ਸੋ ਵੈਸੇ ਆਪਾਂ ਨੂੰ ਛੁੱਟੀਆਂ ਹੈਗੀਆਂ, ਪਰ ਆਪਾਂ ਜਿਹੜਾ ਕੰਮ ਹੈਗਾ ਔਨਲਾਈਨ ਉਹਨੂੰ ਜਾਰੀ ਰੱਖਣਾ, ਤਾਂ ਹੀ ਜਿਹੜੀ ਆਪਣੀ ਪਰਫੋਰਮੈਂਸ ਚੈੱਕ ਹੋਣੀ। ਉਹਦੇ ਸੰਬੰਧ 'ਚ ਵੀ ਮੈਂ ਵੀਡੀਓ ਪਾਉਂਗੀ ਕਿ ਲੈਟਰ ਆਪਾਂ ਨੂੰ ਪੰਜਾਬ ਸਰਕਾਰ ਤੋਂ ਆ ਚੁੱਕੀ ਹੈ ਵੀ ਜਿਹੜੀਆਂ ਕੁੜੀਆਂ ਵਧੀਆ ਕੰਮ ਕਰ ਰਹੀਆਂ ਤਾਂ ਉਹਨਾਂ ਨੂੰ ਇਨਸੈਂਟਿਵ ਦਿੱਤਾ ਜਾਊਗਾ। ਵਰਕਰ ਨੂੰ ਪੰਜ ਸੌ ਆ ਅਤੇ ਹੈਲਪਰ ਨੂੰ ਢਾਈ ਸੌ ਜਾਂ ਸ਼ਾਇਦ ਦੋ ਸੌ ਹੈ। ਉਹਦੇ ਨਾਲ ਵੀ ਸੰਬੰਧਿਤ ਮੈਂ ਵੀਡੀਓ ਜਿਹੜੀ ਆ ਉਹ ਅਪਲੋਡ ਕਰੂੰਗੀ, ਦੱਸੂੰਗੀ। ਅਤੇ ਹੁਣ ਆਪਾਂ ਦੇਖਦੇ ਹਾਂ ਵੀ ਜਿਹੜੀ ਮੈਂ ਤੁਹਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਉਹ ਪੋਸ਼ਣ ਟਰੈਕਰ 'ਚ ਕਿਵੇਂ ਹੈ ਨਾ। ਸੋ ਪੋਸ਼ਣ ਟਰੈਕਰ ਆਪਾਂ ਓਪਨ ਕਰਾਂਗੇ। ਜਦੋਂ ਪੋਸ਼ਣ ਟਰੈਕਰ ਓਪਨ ਕਰਾਂਗੇ ਤਾਂ ਆਪਾਂ ਇਹਦੇ ਵਿੱਚ ਟੀ ਐਚ ਆਰ ਭਰਨਾ ਹੈ ਨਾ। ਟੀ ਐਚ ਆਰ ਭਰਨ ਦੇ ਲਈ ਆਪਾਂ ਡੇਲੀ ਟਰੈਕਿੰਗ ਨੂੰ ਓਪਨ ਕਰਾਂਗੇ। ਹਾਂਜੀ, ਹੁਣ ਇੱਥੇ ਟੀ ਐਚ ਆਰ ਦੀ ਆਪਸ਼ਨ ਆਉਂਦੀ ਪਈ ਆ, ਤਾਂ ਇੱਥੇ ਪ੍ਰੈਗਨੈਂਟ ਵੂਮਨ ਦਾ ਟੀ ਐਚ ਆਰ ਕਰਨਾ ਅਸੀਂ, ਤਾਂ ਟੀ ਐਚ ਆਰ 'ਤੇ ਕਲਿੱਕ ਕਰਾਂਗੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੱਤ, ਪੰਦਰਾਂ ਅਤੇ ਪੱਚੀ, ਤਿੰਨ ਆਪਸ਼ਨਸ ਹੀ ਆ ਰਹੀਆਂ। ਪਹਿਲਾਂ ਤਾਂ ਇੱਥੇ ਆਪਸ਼ਨਸ ਆਉਣ ਲੱਗ ਗਈਆਂ ਸੀ ਵੀ ਇੱਕ ਤੋਂ ਲੈ ਕੇ ਪੱਚੀ ਤਰੀਕ ਤੱਕ ਆਪਾਂ ਭਰ ਸਕਦੇ ਸੀ ਜਿੰਨੇ ਮਰਜ਼ੀ ਦਿਨ, ਪਰ ਹੁਣ ਜਿਹੜਾ ਇੱਥੇ ਆਪਾਂ ਸੱਤ, ਪੰਦਰਾਂ ਜਾਂ ਪੱਚੀ ਹੀ ਭਰ ਸਕਦੇ ਹਾਂ। ਸੋ ਇੱਥੇ ਤੁਸੀਂ ਜਿਹੜਾ ਆਪਦੀ ਸੁਵਿਧਾ ਦੇ ਅਨੁਸਾਰ ਜਿਹੜਾ ਇੱਥੇ ਨੰਬਰ ਭਰ ਲੈਣੇ ਹੈਗੇ ਆ। ਜੇਕਰ ਤੁਸੀਂ ਦਸ ਦਿਨ ਦਾ ਖਾਣਾ ਦੇਣਾ ਤਾਂ ਤੁਸੀਂ ਸੱਤ ਦਿਨ ਸਿਲੈਕਟ ਕਰਨੇ ਆ ਅਤੇ ਬਾਕੀ ਦਿਨ ਡੇਲੀ ਜਿਹੜਾ ਐਚ ਸੀ ਐਮ ਦੇਣਾ, ਠੀਕ ਹੈ, ਤਿੰਨ ਦਿਨ ਦਾ। ਜੇ ਤੁਹਾਡੇ ਵੀਹ ਦਿਨ ਆ ਤਾਂ ਪੰਦਰਾਂ ਦਿਨ ਸਿਲੈਕਟ ਕਰਕੇ ਪੰਜ ਪੰਜ ਦਿਨ ਤੁਸੀਂ ਜਿਹੜਾ ਆ ਐਚ ਸੀ ਐਮ ਦੇਣਾ ਪੈਣਾ, ਠੀਕ ਹੈ। ਜੇ ਪੱਚੀ ਦਿਨ ਆ ਤਾਂ ਤੁਸੀਂ ਚਾਰ ਤਰੀਕ ਨੂੰ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਜਿਹੜਾ ਇਹ ਸਿਲੈਕਟ ਕਰਕੇ ਟੇਕ ਹੋਮ ਦੇ ਦੇਣਾ, ਠੀਕ ਹੈ। ਜਿਵੇਂ ਆਪਾਂ ਪੱਚੀ ਦਿਨ ਦਾ ਦੇਣਾ, ਠੀਕ ਹੈ। ਇਹ ਤੁਹਾਡੇ ਸਟਾਕ 'ਤੇ ਡਿਪੈਂਡ ਕਰਦਾ, ਜੇਕਰ ਤੁਹਾਡੇ ਕੋਲ ਸਟਾਕ ਵੱਧ ਹੈਗਾ ਤਾਂ ਤੁਸੀਂ ਪੱਚੀ ਦਿਨਾਂ ਦਾ ਦੇ ਹੀ ਸਕਦੇ ਹੋ, ਹੈ ਨਾ। ਸੋ ਇੱਥੇ ਪੱਚੀ ਦਿਨ ਦਾ ਆਪਾਂ ਟੀ ਐਚ ਆਰ ਕਰ ਸਕਦੇ ਹਾਂ। ਸੋ ਇਹ ਸੀਗੀ ਮੇਰੀ ਅੱਜ ਦੀ ਜਾਣਕਾਰੀ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਜਿਹੜਾ ਹੈ ਅਪਡੇਟ ਕਰਦੀ ਰਵਾਂ, ਕਿਉਂਕਿ ਕਈ ਕੁੜੀਆਂ ਕਹਿ ਦਿੰਦੀਆਂ ਹੈਗੀਆਂ ਵੀ ਤੁਸੀਂ ਜਲ ਜਲਦਬਾਜ਼ੀ ਕਰਦੇ ਆ, ਪਰ ਕੰਮ ਜਿਹੜਾ ਉਹ ਆਉਣਾ ਚਾਹੀਦਾ। ਮੇਰੇ ਮੇਰਾ ਇਹ ਮਕਸਦ ਹੁੰਦਾ ਵੀ ਕੁੜੀਆਂ ਨੂੰ ਕੰਮ ਆਉਂਦਾ ਹੋਵੇ, ਕਰਨਾ ਨਾ ਕਰਨਾ ਉਹ ਆਪਣੇ 'ਤੇ ਡਿਪੈਂਡਡ ਹੈ, ਹੈ ਨਾ, ਵੀ ਆਪਾਂ ਨੂੰ ਸਰਕਾਰ ਕਿਵੇਂ ਸੋਚਦੀ ਆ, ਰੱਖਦੀ ਆ, ਉਹਦੇ 'ਤੇ ਡਿਪੈਂਡ ਕਰਦਾ ਹੈ। ਅਤੇ ਪਰ ਕੰਮ ਜਿਹੜਾ ਆਉਣਾ ਜ਼ਰੂਰੀ ਹੁੰਦਾ, ਹੈ ਨਾ, ਵੀ ਸਾਨੂੰ ਜਾਣਕਾਰੀ ਜ਼ਰੂਰੀ ਹੁੰਦੀ ਆ। ਅਤੇ ਦੂਜੇ ਨੰਬਰ 'ਤੇ ਹੈਗਾ ਵੀ ਕਈ ਕੁੜੀਆਂ ਕਹਿ ਰਹੀਆਂ ਸੀ ਫੋਟੋ ਨਹੀਂ ਪਾਉਣੀ ਜਾਂ ਫਿਰ ਓਪਨ ਨਹੀਂ ਕਰਨਾ। ਓਪਨ ਜ਼ਰੂਰੀ ਹੈ, ਫੋਟੋ ਜਿਹੜੀ ਆ ਉਹਦੀ ਮੇਰੇ ਹਿਸਾਬ ਨਾਲ ਗੁੰਜਾਇਸ਼ ਹੀ ਨਹੀਂ ਹੈਗੀ, ਕਿਉਂਕਿ ਆਪਣੇ ਸੈਂਟਰ ਬੰਦ ਹੈਗੇ ਆ, ਤਾਂ ਆਪਾਂ ਉਹ ਫੋਟੋ ਤਾਂ ਕਰ ਹੀ ਨਹੀਂ ਸਕਦੇ। ਹਾਂ, ਇਹ ਹੈ ਹੋ ਸਕਦਾ ਵੀ ਜਿੱਦਾਂ ਤੁਸੀਂ ਹੋਮ ਵਿਜ਼ਿਟ ਕਰੋ ਮੰਨ ਲਓ, ਤਾਂ ਉਸ ਦਿਨ ਤੁਸੀਂ ਜਿਹੜਾ ਆ ਪਿਕ ਕਰਕੇ ਪਾ ਸਕਦੇ ਹੋ, ਹੈ ਨਾ। ਅਤੇ ਉਸ ਤੋਂ ਇਲਾਵਾ ਜਿਹੜਾ ਤੁਸੀਂ ਓਪਨ ਜ਼ਰੂਰ ਕਰਨਾ, ਕਿਉਂਕਿ ਓਪਨ ਤੋਂ ਬਿਨਾਂ ਜਿਹੜਾ ਇਹਦੇ 'ਤੇ ਆਪਣੇ ਜਿੰਨੇ ਵੀ ਕੰਮ ਹੈਗੇ ਉਹ ਹੋਣੇ ਨਹੀਂ ਗੇ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਕੁੜੀਆਂ ਤੱਕ ਸ਼ੇਅਰ ਕਰ ਦਿਓ। ਧੰਨਵਾਦ।